ਸਾਰਿਆਂ ਨੂੰ ਪਿਆਰ ਭਰੀ sat shri akaal ਜੀ। ਤਾਂ ਦੋਸਤੋ, ਕਿਵੇਂ ਜੀ ਤੁਸੀਂ? ਉਮੀਦ ਕਰਦੀ ਹਾਂ ਜੀ ਸਾਰੇ ਵਧੀਆ ਹੋਵੋਗੇ। ਤਾਂ ਜੀ ਅੱਜ ਅਸੀਂ ਤੁਹਾਡੇ ਵਾਸਤੇ ਲੁਧਿਆਣੇ ਦਾ ਇੱਕ ਮਸ਼ਹੂਰ ਮਾਲ ਕਹਿ ਲਓ, ਡੀ ਮਾਰਟ ਕਹਿ ਲਓ, ਬਹੁਤ ਹੀ ਵਧੀਆ ਦੁਕਾਨ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ, ਜਿੱਥੇ ਕਿ ਤੁਹਾਨੂੰ ਇੱਕ ਛੱਤ ਥੱਲੇ ਪੂਰੀ ਫੈਮਿਲੀ ਦਾ ਸਮਾਨ ਮਿਲੇਗਾ। ਤੇ ਅੱਜ ਦੀ ਸਾਡੀ ਵੀਡੀਓ ਬਹੁਤ ਜ਼ਿਆਦਾ ਸਪੈਸ਼ਲ ਹੈ, ਕਿਉਂਕਿ ਅਸੀਂ ਅੱਜ ਲੇਡੀਜ਼ ਦੀਆਂ, ਕੁੜੀਆਂ ਦੀਆਂ ਸਪੈਸ਼ਲ ਸਪੈਸ਼ਲ ਡਰੈਸਿਸ ਤੁਹਾਨੂੰ ਦਿਖਾਵਾਂਗੇ ਬਹੁਤ ਹੀ ਸਸਤੇ ਰੇਟ ਵਿੱਚ। ਅਗਰ ਕਿਸੇ ਨੂੰ ਅੱਗੇ ਮੰਨ ਲਓ ਵਿਆਹ ਆ ਰਹੇ ਨੇ, ਰੱਖੜੀਆਂ ਆ ਰਹੀਆਂ ਨੇ, ਤਿਉਹਾਰ ਤੇ ਹੁਣ ਵਿਆਹਾਂ ਦਾ ਸੀਜ਼ਨ ਚੱਲ ਰਿਹਾ ਏ, ਤਾਂ ਤੁਸੀਂ ਲੁਧਿਆਣੇ ਦੇ ਇਸ ਸਟੋਰ ਵਿੱਚ ਆ ਜਾਓ ਤੇ ਇੱਥੇ ਤੁਹਾਨੂੰ A to Z ਸਾਰਾ ਸਮਾਨ ਮਿਲੇਗਾ। ਜਿਵੇਂ ਇਸ ਤਰ੍ਹਾਂ ਦੇ ਕੁੜਤੇ ਹੋਏ, ਦੇਖੋ ਕਿੰਨੇ ਜ਼ਿਆਦਾ ਮਤਲਬ ਲਹਿਰੀਆ ਟਾਈਪ ਕੁੜਤਾ ਸੀਗਾ, ਬਹੁਤ ਹੀ ਵਧੀਆ ਔਰ ਹਲਕਾ ਸੀਗਾ। ਐਨ ਪਾ ਕੇ ਇਸ ਨੂੰ ਗਰਮੀ ਦਾ ਅਹਿਸਾਸ ਬਿਲਕੁਲ ਵੀ ਨਹੀਂ ਲੱਗੇਗਾ। ਬਹੁਤ ਹੀ ਵਧੀਆ ਵਧੀਆ ਇੱਥੇ ਤੁਹਾਨੂੰ ਸੂਟ, ਡਰੈਸਿਸ, ਸਾੜੀਆਂ, gowns, jeans, trouser, top, palazzo, ਗਰਾਰੇ, ਸ਼ਰਾਰੇ ਸਾਰੇ ਤੁਹਾਨੂੰ ਇੱਥੇ ਮਿਲ ਜਾਣਗੇ ਔਰ ਬਹੁਤ ਹੀ ਵਧੀਆ ਰੇਂਜ ਵਿੱਚ ਤੇ ਬਿਲਕੁਲ ਮਹਿੰਗਾ ਕੱਪੜਾ ਨਹੀਂ ਹੋਵੇਗਾ, ਬਹੁਤ ਹੀ ਜ਼ਿਆਦਾ ਸਸਤਾ ਹੋਵੇਗਾ ਜੀ। ਤਾਂ ਵੀਡੀਓ ਵਿੱਚ ਤੁਸੀਂ ਬਣੇ ਰਹੋ, ਵੀਡੀਓ ਨੂੰ ਸਕਿਪ ਬਿਲਕੁਲ ਵੀ ਨਾ ਕਰਿਆ ਕਰੋ, ਸਾਰੀ ਵੀਡੀਓ ਨੂੰ ਚੰਗੀ ਤਰ੍ਹਾਂ ਦੇਖਿਆ ਕਰੋ। ਤੁਹਾਡਾ ਕੋਈ ਵੀ ਸਵਾਲ ਹੈ, ਤੁਸੀਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਪੁੱਛੋ। ਆ ਜਿਵੇਂ ਆ ਦੇਖੋ, ਇਸ ਤਰ੍ਹਾਂ ਦੇ ਟੌਪ ਹੋਏ ਅੰਦਰ ਤੇ ਟੀ-ਸ਼ਰਟਾਂ ਦੇ ਪਾਉਣ ਵਾਲੇ, ਤੇ ਆ ਇਸ ਤਰ੍ਹਾਂ ਕੁੜਤੇ ਹੈ ਜੀ, ਇਸ ਨੂੰ ਤੁਸੀਂ ਵਾਈਟ ਲੈਗੀ ਨਾਲ ਵੀ ਵੀਅਰ ਕਰ ਸਕਦੇ ਹੋ। ਤੇ ਆਹ ਦੇਖੋ, ਇੱਥੇ ਆ ਗਏ ਜੀ ਪਲਾਜ਼ੋ ਔਰ ਬਹੁਤ ਹੀ ਵਧੀਆ ਫਿਕਸ ਪ੍ਰਾਈਸ ਸ਼ਾਪ ਹੈ ਜੀ। ਹਰੇਕ ਇੱਥੇ ਚੀਜ਼ ਦਾ ਤੁਹਾਨੂੰ ਫਿਕਸ ਰੇਟ ਮਿਲੇਗਾ। ਆਹ ਵਾਲੇ ਪਲਾਜ਼ੋ ਸੀਗੇ ਜੀ ਇੱਕ ਸੌ ਪਚਾਨਵੇਂ ਤੋਂ ਲੈ ਕੇ ਉਹੀ ਆਪਣਾ ਤਿੰਨ ਸੌ ਦੀ ਰੇਂਜ ਵਿੱਚ, ਤੇ ਬਹੁਤ ਹੀ ਵਧੀਆ ਕੰਫਰਟੇਬਲ ਵਾਲਾ ਕੱਪੜਾ ਸੀਗਾ ਔਰ ਕਾਫੀ ਖੁੱਲੀ ਮੂਹਰੀ ਵਾਲੇ ਪਲਾਜ਼ੋ ਸੀਗੇ ਇਹ ਵਾਲੇ। ਤੇ ਇੱਥੇ ਕਲਰਸ ਬਹੁਤ ਜ਼ਿਆਦਾ ਲੱਗੇ ਹੋਏ ਨੇ, ਜਿਵੇਂ red, black, blue, orange, green, magenta, ਜਿਹੜਾ ਮਰਜ਼ੀ ਕਲਰ ਲੈ ਸਕਦੇ ਹੋ ਜੀ। ਤਾਂ ਇੱਥੇ ਤੁਸੀਂ ਆਪਣੇ ਜਿਵੇਂ ਸੂਟਾਂ ਨਾਲ ਪਾਣੇ ਹੋਵੇ ਤਾਂ ਇੱਦਾਂ ਰੈਡੀਮੇਡ ਪਲਾਜ਼ੋ ਲੈ ਲਓ ਤੇ ਇਹ ਵੀ ਬਹੁਤ ਵਧੀਆ ਲੱਗਦੇ ਨੇ ਜੀ। ਤਾਂ ਦੇਖੋ, ਆਹ ਇੱਕ ਇੱਥੇ ਵਾਈਟ ਕਲਰ ਦਾ ਸੀਗਾ, ਪੂਰਾ ਮੋਹਰੇ ਤੇ ਬਹੁਤ ਹੀ ਜ਼ਿਆਦਾ ਖੁੱਲਾ ਇਹਦੇ ਘੇਰ ਬਣਿਆ ਸੀਗਾ, ਲੈਸ ਲੱਗੀ ਹੋਈ। ਇਹ ਸੀਗਾ ਜੀ ਇੱਥੇ ਤਿੰਨ ਸੌ ਰੁਪਏ ਦਾ। ਤਾਂ ਦੇਖੋ ਕਿੰਨਾ ਜ਼ਿਆਦਾ ਸੋਹਣਾ ਹੈ, ਬਿਲਕੁਲ ਐਨ ਖੁੱਲਾ ਖੁੱਲਾ ਸੀਗਾ। ਇਸ ਨੂੰ ਪਾ ਕੇ ਐਦਾਂ ਲੱਗੇਗਾ ਜਿਵੇਂ ਮੰਨ ਲਓ ਤੁਸੀਂ ਘੱਗਰਾ ਹੀ ਪਾਇਆ ਏ, ਮਤਲਬ ਇੰਨੀ ਖੁੱਲੀ ਜ਼ਿਆਦਾ ਇਸ ਦੀ ਮੂਹਰੀ ਸੀਗੀ। ਆਫ ਵਾਈਟ, ਵਾਈਟ ਕਲਰ ਵਿੱਚ ਸੀਗੇ ਇਹ, ਦੋ ਦੋ ਦੇ ਸੈੱਟ ਇੱਥੇ ਬਣੇ ਹੋਏ ਨੇ। ਤੇ ਇੱਥੇ ਕਲਰਸ ਬਹੁਤ ਜ਼ਿਆਦਾ ਨੇ, ਜਿਹੜਾ ਮਰਜ਼ੀ ਕਲਰ ਤੁਸੀਂ ਇੱਥੋਂ ਚੂਜ਼ ਕਰਕੇ ਲੈ ਕੇ ਜਾ ਸਕਦੇ ਹੋ ਜੀ। ਤਾਂ ਦੇਖੋ ਜੀ, ਆਹ ਵਾਲਾ ਸੀਗਾ, ਇਹ ਵੀ ਕੱਪੜਾ ਬਹੁਤ ਜ਼ਿਆਦਾ ਵਧੀਆ ਹੈ, ਕੱਪੜਾ ਬਹੁਤ ਜ਼ਿਆਦਾ ਵਧੀਆ ਹੈ ਸਾਰਾ। ਮੈਂ ਤੁਹਾਨੂੰ ਸੱਚ ਦੱਸਾਂ, ਮੈਂ ਇੱਥੇ ਖੁਦ ਗਈ ਹਾਂ ਤੇ ਮੈਨੂੰ ਬਹੁਤ ਹੀ ਵਧੀਆ ਲੱਗਿਆ ਇਹਨਾਂ ਦਾ। ਇੱਥੋਂ ਆ ਕੇ ਤੁਸੀਂ ਸ਼ਾਪਿੰਗ ਕਰ ਸਕਦੇ ਹੋ, ਤੁਹਾਨੂੰ ਕਿਤੇ ਬਾਜ਼ਾਰ ਜਾਣ ਦੀ ਲੋੜ ਨਹੀਂ ਹੈ। ਇਸੇ ਦੁਕਾਨ 'ਚ ਤੁਹਾਨੂੰ ਕੱਪੜੇ, ਜੁੱਤੀਆਂ, ਮਨਿਆਰੀ ਦਾ ਸਮਾਨ, ਆਪਣਾ ਆ ਪਰਸ ਹੋਏ, ਲੇਡੀਜ਼ ਨੇ ਲੈਣੀਆਂ, ਜੈਂਟਸ ਲੈਣੀਆਂ, ਬੱਚਿਆਂ ਵਾਸਤੇ ਸਮਾਨ ਲੈਣਾ, ਸਾਰੇ ਦਾ ਸਾਰਾ ਤੁਹਾਨੂੰ ਇੱਥੇ ਮਿਲ ਜਾਵੇਗਾ। ਆਹ ਦੇਖੋ ਜੀ, ਸਕਰਟ ਹੈ ਜੀ, ਪੂਰੀ ਇੱਦਾਂ ਲਹਿਰੀਆ ਟਾਈਪ ਹੈ, ਬਹੁਤ ਹੀ ਸੋਹਣੀ, ਤੇ ਸਾਰੇ ਇਹਨਾਂ ਦੇ ਅੱਗੇ ਪਿੱਛੇ ਮਤਲਬ ਕਲਰ ਲੱਗੇ ਹੋਏ ਨੇ। ਇੱਦਾਂ ਲਹਿਰੀਆ ਟਾਈਪ ਸੀਗਾ, ਸਿਲਕ ਦਾ ਸਟੱਫ ਸੀਗਾ ਇਹ ਵਾਲਾ। ਤੇ ਆ ਇੱਧਰ ਇੱਕ ਪਾਸੇ ਕਾਟਨ ਦੇ ਉਹ ਸਕਰਟਾਂ ਟੰਗੀਆਂ ਸੀਗੀਆਂ। ਤੇ ਹੁਣ ਦੇਖੋ ਆ ਜਿਵੇਂ ਲੇਡੀਜ਼ ਪਲਾਜ਼ੋ ਹੋਏ, ਇਹਨਾਂ ਦਾ ਵੀ ਇੱਥੇ ਪੂਰਾ ਰੇਟ ਲੱਗਿਆ ਹੋਇਆ ਹੈ ਜੀ। ਆਹ ਦੇਖੋ, ਕਾਟਨ ਦੇ ਸਟੱਫ ਵਿੱਚ ਸੀਗੇ, ਬਹੁਤ ਜ਼ਿਆਦਾ ਸੋਹਣੇ ਧਾਰੀਆਂ ਵਾਲੇ, ਕਲਰਸ ਬਹੁਤ ਜ਼ਿਆਦਾ ਨੇ ਇੱਥੇ, ਜਿਹੜਾ ਮਰਜ਼ੀ ਕਲਰ ਤੁਸੀਂ ਲੈ ਸਕਦੇ ਹੋ। ਆ ਦੇਖੋ ਇੱਧਰ ਮੇਰੀ ਬੇਟੀ ਸ਼ੀਸ਼ੇ ਵਿੱਚ ਕੀ ਕਰ ਰਹੀ ਹੈ, ਇਹ ਆਪਣੇ ਲੱਗੀ ਵੀ ਜਿਮਨਾਸਟਿਕ ਕਰਨਾ। <laughs> ਚਲੋ, ਤੇ ਹੁਣ ਦੇਖੋ ਜੀ, ਇੱਥੇ ਪੂਰਾ ਮਤਲਬ ਇੱਕ ਵਾਰੀ ਅੰਦਰ ਆ ਜਾਓ ਤੁਸੀਂ, ਫਿਰ ਅੰਦਰ ਤੁਸੀਂ ਆ ਕੇ ਸਾਰੀ ਸ਼ਾਪਿੰਗ ਬਹੁਤ ਈਜ਼ੀਲੀ ਤਸੱਲੀ ਨਾਲ ਕਰ ਸਕਦੇ ਹੋ ਜੀ। ਬਹੁਤ ਹੀ ਜ਼ਿਆਦਾ ਸਸਤਾ ਸਟੋਰ ਹੈ ਜੀ। ਤਾਂ ਚਲੋ ਜੀ, ਹੁਣ ਮੈਂ ਤੁਹਾਨੂੰ ਦੱਸਦੀ ਹਾਂ ਇਸ ਸਟੋਰ ਦਾ ਨਾਮ। ਇਸ ਦਾ ਇਹ ਹੈ ਜੀ ਸ਼ੇਰਪੁਰ ਵਾਲਾ ਫੈਸ਼ਨ ਕਿੰਗ, ਤੇ ਇਹਨਾਂ ਦੀਆਂ ਲੁਧਿਆਣੇ ਵਿੱਚ ਚਾਰ ਪੰਜ ਬ੍ਰਾਂਚਾਂ ਨੇ। ਇੱਕ ਹੈ ਜੀ ਉੱਥੇ ਆਪਣਾ ਘੰਟਾ ਘਰ ਕੋਲ ਹੈ ਜੀ, ਉਹ ਵੀ ਫੈਸ਼ਨ ਕਿੰਗ ਬਹੁਤ ਮਸ਼ਹੂਰ ਹੈ, ਬਟ ਸ਼ੇਰਪੁਰ ਵਾਲਾ ਵੀ ਬਹੁਤ ਵਧੀਆ ਹੈ। ਸੇਮ ਉਹੀ ਸਮਾਨ ਹੁੰਦਾ, ਬਸ ਥੋੜ੍ਹਾ ਬਹੁਤਾ ਫਰਕ ਹੁੰਦਾ। ਤੇ ਆ ਦੇਖੋ ਜਿਵੇਂ ਪੂਰਾ ਹਾਲ ਦੇਖੋ ਤੁਸੀਂ ਪਿੱਛੇ ਕਿੰਨਾ ਵੱਡਾ ਏ, ਉਸ ਤੋਂ ਅੰਦਾਜ਼ਾ ਲਗਾ ਲਓ ਇੱਥੇ ਕਿੰਨਾ ਜ਼ਿਆਦਾ ਕੁਆਂਟਿਟੀ 'ਚ ਸਮਾਨ ਪਿਆ ਹੋਣਾ ਹੈ ਨਾ ਜੀ। ਤਾਂ ਦੇਖੋ ਜੀ, ਆ ਨਾਈਟ ਸੂਟਸ ਆ ਗਏ ਹੁਣ ਲੌਂਗ, ਇਹਦੇ ਮਤਲਬ ਜਿਹੜੀਆਂ ਟੀ-ਸ਼ਰਟਾਂ ਹੁੰਦੀਆਂ ਐਨ ਵਧੀਆ ਗੋਡਿਆਂ ਤੱਕ ਫਲੇਅਰ ਵਾਲੀਆਂ, ਕਾਫੀ ਵਧੀਆ ਰਹਿੰਦੀ ਹੈ ਟੀ-ਸ਼ਰਟ। ਇਸ ਨੂੰ ਤੁਸੀਂ ਸਲਵਾਰਾਂ ਨਾਲ ਵੀ ਵੀਅਰ ਕਰ ਸਕਦੇ ਹੋ ਤੇ ਪਲੱਸ ਪਲਾਜ਼ੋ ਨਾਲ ਵੀ ਇਹਨਾਂ ਨੂੰ ਵੀਅਰ ਕਰ ਸਕਦੇ ਹੋ। ਕਾਫੀ ਵਧੀਆ ਸਟੱਫ ਵਿੱਚ ਸੀਗਾ। ਇੱਧਰ ਇੱਕ ਸਾਈਡ ਮਤਲਬ ਸਾਰਾ ਸਮਾਨ ਸੀਗਾ ਇੱਥੇ, ਡਰੈਸਿਸ ਵੀ ਸੀਗੀਆਂ ਬੜੀਆਂ ਸੋਹਣੀਆਂ ਸੋਹਣੀਆਂ, ਸਸਤੀਆਂ ਵੀ ਸੀ, ਮਹਿੰਗੀਆਂ ਵੀ ਹੈ। ਤਾਂ ਕਹਿਣ ਤੋਂ ਭਾਵ ਕਿ ਕਾਫੀ ਵਧੀਆ ਸਟੋਰ ਹੈ। ਵਿਆਹਾਂ ਵਾਸਤੇ ਅਗਰ ਤੁਹਾਨੂੰ ਸਮਝ ਨਹੀਂ ਆ ਰਿਹਾ ਕਿ ਲੁਧਿਆਣੇ ਵਿੱਚ ਅਸੀਂ ਕਿੱਥੋਂ ਸ਼ੋਪਿੰਗ ਕਰੀਏ, ਤਾਂ ਤੁਸੀਂ ਬਿਨਾਂ ਸੋਚੇ ਫੈਸ਼ਨ ਕਿੰਗ ਵਿੱਚ ਆ ਸਕਦੇ ਹੋ। Adress ਮੈਂ ਡਿਸਕ੍ਰਿਪਸ਼ਨ ਵਿੱਚ ਮੈਂਸ਼ਨ ਕੀਤਾ ਹੋਇਆ ਹੈ ਜੀ, ਫੇਰ ਇੱਕ ਵਾਰੀ ਬੋਲ ਕੇ ਦੱਸ ਦਿੰਦੀ ਹਾਂ ਤੁਹਾਨੂੰ। ਇਹ ਵਾਲਾ ਫੈਸ਼ਨ ਕਿੰਗ ਹੈ ਜੀ ਸ਼ੇਰਪੁਰ ਵਾਲਾ, ਤੇ ਬਿਲਕੁਲ ਕੈਂਸਰ ਹੋਸਪਿਟਲ ਹੈ ਜਿਹੜਾ ਮੋਹਨ ਦੇਈ ਹੋਸਪਿਟਲ, ਤੇ ਬਿਲਕੁਲ ਉਸ ਦੇ ਨਾਲ ਤੋਂ ਸੜਕ ਜਾਂਦੀ ਹੈ ਜੀ। ਅੱਗੇ ਸਾਹਮਣੇ ਇੱਕ ਤੁਹਾਨੂੰ ਟਾਂਕੀ ਦਿਖੇਗੀ, ਬਸ ਉਸੇ ਟਾਂਕੀ ਦੇ ਨਾਲ ਇਹ ਵਾਲਾ ਥੋੜ੍ਹਾ ਜਿਹਾ ਅੱਗੇ ਜਾ ਕੇ ਹੀ ਫੈਸ਼ਨ ਕਿੰਗ ਹੈ ਜੀ, ਸ਼ੇਰਪੁਰ ਦਾ ਏਰੀਆ ਹੈ ਜੀ। ਤਾਂ ਦੇਖੋ ਆਹ ਇੱਕ ਡਰੈਸ ਸੀਗੀ ਪੂਰੀ ਅੰਦਰ ਤੇ ਪੂਰੀ ਅੱਧਾ ਇਹਦਾ ਸ਼ਾਰਟ ਟੌਪ ਸੀਗਾ, ਉੱਪਰ ਤੇ ਇੱਦਾਂ ਸੀਗੀ। ਆਹ ਵਾਲੀ ਪੂਰੀ ਕਢਾਈ ਕਢੂਈ ਅੱਗੇ ਹੋਈ ਪਈ ਹੈ ਸਾਰੀ, ਪਰਪਲ ਕਲਰ ਦੀ ਸੀਗੀ। ਆਹ ਵੀ ਇਸੇ ਤਰ੍ਹਾਂ ਦੀ ਹੈ, ਇਹਦਾ ਮਤਲਬ ਗ੍ਰੀਨ ਕਲਰ ਸੀਗਾ। ਇਸ ਤਰ੍ਹਾਂ ਵਨ ਪੀਸ ਡਰੈਸ ਸੀ ਇਹ, ਕਿਉਂਕਿ ਇੱਥੇ ਨਾ ਸ਼ਹਿਰਦਾਰੀ ਦਾ ਕੰਮ ਹੈ ਤੇ ਇੱਥੇ ਸਾਰੇ ਤਰ੍ਹਾਂ ਦੇ ਕੱਪੜੇ ਮਤਲਬ ਚੱਲਦੇ ਹੀ ਰਹਿੰਦੇ ਨੇ, ਚਾਹੇ ਤੁਸੀਂ ਸ਼ੋਰਟ ਲਓ ਚਾਹੇ ਤੁਸੀਂ ਲੌਂਗ ਲਓ, ਸਾਰੇ ਅਲੱਗ-ਅਲੱਗ।
ਹੁੰਦੇ ਹੀ ਰਹਿੰਦੇ ਨੇ। ਤਾਂ ਦੇਖੋ, ਆਹ ਸੀਗਾ ਇੱਕ ਇਸ ਤਰ੍ਹਾਂ ਮਤਲਬ ਨੇਵੀ ਬਲੂ ਵਿੱਚ ਸੀਗਾ, ਫਰੋਕ ਟਾਈਪ ਕੁੜਤਾ ਸੀ ਇਹ, ਉੱਪਰ ਇਸਦੇ ਸਿਤਾਰੇ ਵਗੈਰਾ ਲੱਗੇ ਹੋਏ ਨੇ ਗਲੇ ਤੇ, ਤੇ ਇਹ ਵੀ ਕਾਫੀ ਵਧੀਆ ਸੀਗਾ, ਰਿਓਨ ਦੇ ਕੱਪੜੇ 'ਚ ਸੀਗਾ ਇਹ। ਤਾਂ ਦੋਸਤੋ, ਆਪਣਾ ਵੱਧ ਤੋਂ ਵੱਧ ਪਿਆਰ ਤੁਸੀਂ ਵੀਡੀਓਜ਼ ਨੂੰ ਦਿੰਦੇ ਰਿਹਾ ਕਰੋ ਤੇ ਇੱਕ ਲਾਈਕ ਜ਼ਰੂਰ ਕਰਕੇ ਜਾਇਆ ਕਰੋ ਵੀਡੀਓ ਨੂੰ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਅਸੀਂ ਤੁਹਾਨੂੰ ਲੁਧਿਆਣੇ ਦੇ ਵਧੀਆ ਵਧੀਆ ਬਾਜ਼ਾਰ ਦੱਸ ਸਕੀਏ ਤੇ ਵਧੀਆ ਵਧੀਆ ਦੁਕਾਨਾਂ ਤੇ ਜਿੱਥੇ ਅਗਰ ਤੁਸੀਂ ਕੋਈ ਸਮਾਨ ਲੈਣਾ ਹੈ ਤਾਂ ਤੁਹਾਨੂੰ ਉਸ ਨਾਲ ਬਹੁਤ ਜ਼ਿਆਦਾ ਹੈਲਪ ਮਿਲ ਜਾਵੇਗੀ। ਆ ਦੇਖੋ, ਆ ਵੀ ਸੀਗਾ ਆ ਵੀ ਸੀਗਾ ਬਹੁਤ ਵਧੀਆ ਇਸ ਤਰ੍ਹਾਂ ਜੋਰਜੱਟ ਦੀ ਇੱਕ ਮਤਲਬ ਫਰਾਕ ਜੀ ਸੀਗੀ, ਇਹਨੂੰ ਵੀ ਐਦਾਂ ਨਾ ਵਲ ਵਲ ਜੇ ਨਾਇਰਾ ਕੱਟ ਵਿੱਚ ਐਦਾਂ ਮਤਲਬ ਵਲ ਜੇ ਬਣੇ ਹੋਏ ਸੀਗੇ। ਤਾਂ ਦੇਖੋ ਪਿੱਛੇ ਤੁਸੀਂ ਕੁੜਤੀਆਂ ਦੇਖੋ, ਡਰੈਸਿਸ ਦੇਖੋ, ਕਿੰਨਾ ਜ਼ਿਆਦਾ ਪੂਰਾ ਢੇਰ ਦਾ ਢੇਰ ਲੱਗਿਆ ਹੋਇਆ ਹੈ। ਇੱਧਰ ਇੱਕ ਪਾਸੇ ਜੀਨਸ ਪਈਆਂ ਨੇ। ਆ ਸਾਰਾ ਸਟੋਰ ਵਿੱਚ ਤੁਹਾਨੂੰ ਕੱਪੜਾ ਹੀ ਕੱਪੜਾ ਦਿਖੇਗਾ। ਇਹਨਾਂ ਦੇ ਨਾ ਅਲੱਗ-ਅਲੱਗ ਫਲੋਰ ਨੇ। ਜਿਵੇਂ ਆ ਦੇਖੋ ਡਰੈਸਿਸ, ਆਹ ਡਰੈਸ ਬਹੁਤ ਹੀ ਜ਼ਿਆਦਾ ਸੋਹਣੀ ਸੀਗੀ। ਇਹ ਸੀਗੀ ਜੀ I think ਗਿਆਰਾਂ ਬਾਰਾਂ ਸੌ ਦੀ ਡਰੈਸ ਹੈ ਇਹ, ਬਹੁਤ ਹੀ ਪਿਆਰੀ ਵਾਈਟ ਕਲਰ ਵਿੱਚ ਇਸ ਤਰ੍ਹਾਂ ਰੈੱਡ ਕਲਰ ਦੇ ਫਲਾਵਰ ਬਣੇ ਸੀਗੇ। ਇਸ ਨਾਲ ਪੈਂਟ ਪਲਾਜ਼ੋ ਸੀ ਤੇ ਨਾਲ ਦੁਪੱਟਾ ਸੀ, ਬਹੁਤ ਹੀ ਵਧੀਆ ਕਢਾਈ ਵਿੱਚ ਸੀਗਾ। ਤਾਂ ਦੇਖੋ ਜੀ, ਇੱਦਾਂ ਕਿੰਨੀ ਜ਼ਿਆਦਾ ਸੋਹਣੀਆਂ ਸੋਹਣੀਆਂ ਇੱਥੇ ਤੁਹਾਨੂੰ ਡਰੈਸਿਸ ਸਾਰੀਆਂ ਮਿਲ ਜਾਣਗੀਆਂ, ਕਿਉਂਕਿ ਲੇਡੀਜ਼ ਦੇ ਕੱਪੜਿਆਂ ਦਾ ਕੋਈ ਜ਼ਿਆਦਾ ਉਹ ਨਹੀਂ ਹੁੰਦਾ ਕਿ ਹਾਂਜੀ ਦੋ ਚਾਰ ਹੀ ਪੀਸ ਹੈ। ਆਹ ਦੇਖੋ, ਇੱਕ ਯੈਲੋ ਕਲਰ ਦੀ ਸੀਗੀ, ਇਹ ਵਨ ਪੀਸ ਸੀਗੀ, ਇਸ ਤਰ੍ਹਾਂ ਇਹਦਾ ਦੁਪੱਟਾ, ਮਤਲਬ ਡਰੈਸ ਸੀਗੀ ਇਹ ਵਧੀਆ ਇੱਦਾਂ ਬਣਾਇਆ ਹੋਇਆ ਸੀਗਾ ਦੁਪੱਟਾ, ਕਢਾਈ ਵਾਲੀ ਡਰੈਸ ਹੈ ਯੈਲੋ ਕਲਰ ਦੀ। ਤੇ ਆ ਇੱਧਰ ਸਾਈਡਾਂ ਤੇ ਵੀ ਟੰਗੇ ਹੋਏ ਨੇ ਪੂਰੇ ਇਹਨਾਂ ਨੇ। ਤੇ ਆਹ ਇੱਕ ਫਲਾਵਰ ਵਾਲਾ ਕੋਡ ਸੈੱਟ ਸੀਗਾ, ਇਹ ਵੀ ਬੜਾ ਹੀ ਸੋਹਣਾ ਸੀਗਾ, ਕੰਫਰਟੇਬਲ ਵਿੱਚ ਬਹੁਤ ਹੀ ਜ਼ਿਆਦਾ, ਮਤਲਬ ਇੱਦਾਂ ਫਲਾਵਰ ਤੇ ਲੈਸ ਵਗੈਰਾ ਲੱਗੀ ਹੋਈ ਹੈ, ਨੀਚੇ ਵੀ ਲੈਸ ਲੱਗੀ ਹੋਈ ਹੈ ਤੇ ਇਸ ਦਾ ਉਹ ਪਜਾਮਾ ਜਿਹਾ ਵੀ ਬਿਲਕੁਲ ਨਾਲ ਹੀ ਸੀਗਾ ਸੈੱਟ। ਇਹ ਕਾਫੀ ਮਤਲਬ ਜਿਹੜੀਆਂ ਮੇਰੀਆਂ ਭੈਣਾਂ ਜੋਬ ਵਾਲੀਆਂ ਹੁੰਦੀਆਂ ਨਾ, ਉਹਨਾਂ ਵਾਸਤੇ ਬਹੁਤ ਵਧੀਆ ਰਹਿੰਦਾ ਜੀ। ਇੱਥੇ ਕੁੜਤੇ ਬਹੁਤ ਜ਼ਿਆਦਾ ਵਧੀਆ ਵਧੀਆ ਨੇ ਤੇ ਬਿਲਕੁਲ ਆਪਣੇ ਬਜਟ ਦੇ ਅਕੋਰਡਿੰਗ ਹੈ, ਤੁਸੀਂ ਆਪਣੀ ਜੇਬ ਦੇ ਅਕੋਰਡਿੰਗ ਇੱਥੋਂ ਜਿਹੜਾ ਮਰਜ਼ੀ ਲੈ ਸਕਦੇ ਹੋ ਜੀ। ਤਾਂ ਦੇਖੋ ਜੀ, ਆਹ ਵੀ ਨਾਈਟ ਸੂਟ ਹੈ, ਕਿੰਨਾ ਜ਼ਿਆਦਾ ਸੋਹਣਾ ਹੈ, ਮਤਲਬ ਕਲਰਸ ਬਹੁਤ ਜ਼ਿਆਦਾ ਨੇ, ਕਲਰ ਵੀ ਬੜੇ ਸੋਹਣੇ ਸੋਹਣੇ ਨੇ। ਤੇ ਜੀ ਲੁਧਿਆਣਾ ਤਾਂ ਵੈਸੇ ਵੀ ਤੁਹਾਨੂੰ ਪਤਾ ਹੈ ਜੀ ਕਿ ਕੱਪੜਿਆਂ ਦਾ ਗੜ੍ਹ ਹੈ ਤੇ ਇੱਥੇ ਕੱਪੜਾ ਬਹੁਤ ਜ਼ਿਆਦਾ ਸਸਤਾ ਮਿਲ ਜਾਂਦਾ। ਬਸ ਤੁਹਾਨੂੰ ਸਹੀ ਪਤਾ ਹੋਣਾ ਚਾਹੀਦਾ ਦੁਕਾਨਾਂ ਦਾ, ਮਾਰਕੀਟ ਦਾ ਕਿ ਕਿੱਥੇ ਮਿਲਦਾ ਏ, ਤੇ ਉਹ ਤੁਹਾਨੂੰ ਪਤਾ ਲੱਗਦਾ ਹੈ ਜੀ ਸਾਡੀ ਵੀਡੀਓ ਰਾਹੀਂ। ਤੇ ਵੀਡੀਓ ਤੁਹਾਡੇ ਵਾਸਤੇ ਥੋੜ੍ਹੀ ਜਿਹੀ ਵੀ ਹੈਲਪਫੁਲ ਹੁੰਦੀ ਹੈ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਅਗਰ ਵੀਡੀਓ ਵਿੱਚ ਕੋਈ ਕਮੀ ਪੇਸ਼ੀ ਹੁੰਦੀ ਹੈ ਤਾਂ ਵੀ ਜ਼ਰੂਰ ਤੁਸੀਂ ਕਮੈਂਟ ਕਰ ਸਕਦੇ ਹੋ ਤੇ ਅਸੀਂ ਉਸ ਵਿੱਚ ਸੁਧਾਰ ਕਰਾਂਗੇ। ਤੇ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਸੀਂ ਲੁਧਿਆਣੇ ਦੇ ਕਿਹੜੇ ਬਾਜ਼ਾਰ ਦੇਖਣੇ। ਤੇ ਮੈਨੂੰ ਇੱਕ ਆਪਣੇ ਵੀਵਰ ਦਾ ਕਮੈਂਟ ਆਇਆ ਸੀਗਾ ਕਿ ਘੁਮਾਰ ਮੰਡੀ ਵਾਲਾ ਜਿਹੜਾ ਉਹ ਹੈ ਆਪਣਾ ਰੂਪ ਸਿਕਿਉਰ ਦਾ ਸ਼ੋਰੂਮ, ਉੱਥੇ ਸਾਨੂੰ ਦੱਸੋ ਜੀ ਸੇਲ ਲੱਗੀ ਹੋਈ ਹੈ ਜੀ ਜਾਂ ਨਹੀਂ ਲੱਗੀ ਹੋਈ ਹੈ। ਤਾਂ ਦੇਖੋ ਜੀ, please ਤੁਸੀਂ ਸੰਡੇ ਤੱਕ ਵੇਟ ਕਰੋ। ਵੈਸੇ ਮੈਨੂੰ ਲੱਗਦਾ ਹੈ ਕਿ ਉੱਥੇ ਸੇਲ ਨਹੀਂ ਲੱਗੀ, ਕਿਉਂਕਿ ਜਦੋਂ ਮੈਂ ਇੱਧਰ ਆਪਣੇ ਦੂਸਰੇ ਸਾਈਡ ਚੰਡੀਗੜ੍ਹ ਰੋਡ ਤੇ ਵਰਧਮਾਨ ਚੌਂਕ ਵਿੱਚ ਰੂਪ ਸਿਕਿਉਰ 'ਚ ਗਈ ਸੀਗੀ ਨਾ, ਤਾਂ ਉੱਥੇ ਉਹਨਾਂ ਦੇ EMPLOYEES ਨੇ ਕਿਹਾ ਸੀਗਾ ਕਿ ਇੱਥੇ ਤਾਂ ਇਹ ਸਾਲਗਿਰਾ ਮਨਾ ਰਹੇ ਨੇ, ਉਸ ਵਜ੍ਹਾ ਕਰਕੇ ਇੱਥੇ ਇਸ ਵਾਰ ਰੱਖੜੀਆਂ ਦੀ ਸੇਲ ਲੱਗੀ ਹੋਈ ਹੈ, ਨਹੀਂ ਤਾਂ ਇਹ ਰੱਖੜੀਆਂ ਦੀ ਸੇਲ ਵੀ ਨਹੀਂ ਲਗਾਉਂਦੇ। ਸਿਰਫ ਇੱਕ ਵਾਰੀ ਹੀ ਇਹਨਾਂ ਦੇ ਸ਼ੋਅਰੂਮਾਂ 'ਚ ਸੇਲ ਲੱਗਦੀ ਹੈ ਤੇ ਉਹ ਹੁੰਦੀ ਹੈ ਜੀ ਸਾਲ ਵਿੱਚ ਚੌਦਾਂ ਫਰਵਰੀ ਤੋਂ ਲੈ ਕੇ ਇਕੱਤੀ ਮਾਰਚ ਤੱਕ, ਜਿਹੜੀ ਰੂਪ ਸਿਕਿਉਰ ਵਾਲਿਆਂ ਦੀ ਹੈ। ਤਾਂ ਜੀ ਇਹਦਾ ਮਤਲਬ ਕਿ ਘੁਮਾਰ ਮੰਡੀ ਵਿੱਚ ਨਹੀਂ ਲੱਗੇਗੀ। ਤਾਂ ਚਲੋ ਕੋਈ ਨਹੀਂ ਆ, ਇਦਾਂ ਦੇ ਜਿਹੜਾ ਫੈਸ਼ਨ ਕਿੰਗ ਹੈ ਜੀ ਡਿਪਾਰਟਮੈਂਟਲ ਸਟੋਰ, ਇਹ ਵੀ ਬਹੁਤ ਵਧੀਆ ਹੈ ਜੀ। ਇਸ ਵਿੱਚ ਵੀ ਤੁਹਾਨੂੰ ਕੱਪੜਾ ਕਾਫੀ ਜ਼ਿਆਦਾ, ਰੈਡੀਮੇਡ ਕੱਪੜਿਆਂ ਦਾ ਜ਼ਿਆਦਾ ਸਟਾਕ ਹੈ ਜੀ। ਤਾਂ ਦੇਖੋ ਜੀ, ਆ ਹੁਣ ਅਸੀਂ ਪਹੁੰਚ ਚੁੱਕੇ ਹਾਂ ਜੀ ਲੇਡੀਜ਼ ਦੇ ਅਣਸਟਿਚ ਸੂਟਾਂ ਦੇ ਸੈਕਸ਼ਨ ਵਿੱਚ। ਇੱਥੇ ਤੁਹਾਨੂੰ ਘੱਟ ਰੇਂਜ ਦੇ ਸੂਟ ਵੀ ਮਿਲਣਗੇ, ਵੱਧ ਵਾਲੇ। ਆਹ ਦੇਖੋ, ਸ਼ਰਾਰਾ ਸੀਗਾ ਪੂਰਾ, ਮਤਲਬ ਪੰਦਰਾਂ ਸੌ ਪਚਾਨਵੇਂ ਰੁਪਏ ਦਾ ਸੀਗਾ, ਪੂਰਾ ਫੁੱਲ ਹੈਵੀ ਸ਼ਰਾਰਾ ਸੂਟ ਸੀਗਾ। ਪਿੱਛੇ ਇਸਦੇ ਇੱਕ ਬਲੂ ਕਲਰ ਦਾ ਹੈ, ਉਹ ਵੀ ਪੰਦਰਾਂ ਸੌ ਪਚਾਨਵੇਂ ਰੁਪਏ ਦਾ। ਜਿਹੜਾ ਹੈਵੀ ਹੈਵੀ ਵਾਲੇ ਸੂਟ ਹੈ, ਬਹੁਤ ਹੀ ਸੋਹਣੇ, ਜਿਹੜੇ ਆਮ ਮਾਰਕੀਟਾਂ ਵਿੱਚ ਪੱਚੀ ਪੱਚੀ ਸੌ ਰੁਪਏ ਦੇ, ਤਿੰਨ ਤਿੰਨ ਹਜ਼ਾਰ ਦੇ ਸ਼ਰਾਰੇ ਗਰਾਰੇ ਮਿਲਦੇ ਨੇ, ਉਹ ਇੱਥੇ ਤੁਹਾਨੂੰ ਕਾਫੀ ਜ਼ਿਆਦਾ ਮਤਲਬ ਘੱਟ ਰੇਂਜ ਵਿੱਚ ਮਿਲਣਗੇ। ਆਹ ਔਰੇਂਜ ਕਲਰ ਦਾ ਸੂਟ ਸੀਗਾ, ਇਹ ਸੀਗਾ ਜੀ ਛੇ ਸੱਤ ਸੌ ਦੀ ਰੇਂਜ ਵਿੱਚ ਹੈ। ਜਿਹੜੇ ਆ ਨੀਚੇ ਇਸ ਤਰ੍ਹਾਂ ਲਿਫਾਫਿਆਂ ਵਿੱਚ ਸਾਰੇ ਸੂਟ ਰੱਖੇ ਹੋਏ ਨਾ, ਇਹ ਘੱਟ ਰੇਂਜ ਵਿੱਚ ਸੀਗੇ। ਤਾਂ ਦੇਖੋ, ਇਹਨਾਂ ਪਰ ਪੂਰਾ ਰੇਟ ਲੱਗਿਆ ਹੋਇਆ ਹੈ ਜੀ। ਉਹ ਪਿੱਛੇ ਇੱਕ ਵਾਈਨ ਕਲਰ ਹੈ, ਕੌਫੀ ਕਲਰ ਹੈ, ਗ੍ਰੀਨ ਕਲਰ ਹੈ, ਸਾਰਿਆਂ ਤੇ ਰੇਟ ਲੱਗੇ ਹੋਏ ਹੈ ਜੀ। ਤਾਂ ਤੁਸੀਂ ਇੱਥੋਂ ਜਿਹੜਾ ਮਰਜ਼ੀ ਆ ਕੇ ਲੈ ਕੇ ਜਾ ਸਕਦੇ ਹੋ। ਮਤਲਬ ਹੈਵੀ ਤੋਂ ਹੈਵੀ ਸੂਟ ਵੀ ਤੁਹਾਨੂੰ ਇੱਥੇ ਈਜ਼ੀਲੀ ਬਹੁਤ ਘੱਟ ਰੇਂਜ ਵਿੱਚ ਮਿਲ ਜਾਣਗੇ। ਤੇ ਕਲਰ ਆਪਸ਼ਨ ਬੜੇ ਸੋਹਣੇ ਸੋਹਣੇ ਨੇ ਇਹਨਾਂ ਕੋਲ, ਕਿਉਂਕਿ ਇਦਾਂ ਦੇ ਡਾਰਕ ਡਾਰਕ ਕਲਰ ਬੜੇ ਸੋਹਣੇ ਸੋਹਣੇ ਲੱਗਦੇ ਨੇ ਵਿਆਹਾਂ ਤੇ, ਹਨਾ। ਤਾਂ ਦੇਖੋ ਜੀ, ਆਹ ਸੀਗਾ ਇੱਕ ਇਦਾਂ ਮਤਲਬ ਵਾਈਨ ਜਿਹੇ ਕਲਰ ਦਾ ਸੀ ਇਹ ਸੂਟ, ਬਟ ਇਸ ਦਾ ਦੁਪੱਟਾ ਬਹੁਤ ਜ਼ਿਆਦਾ ਵਧੀਆ ਸੀਗਾ। ਇਹ I think ਗਿਆਰਾਂ ਬਾਰਾਂ ਸੌ ਦੀ ਰੇਂਜ ਵਿੱਚ ਹੈ ਤੇ ਇਸ ਦਾ ਦੁਪੱਟਾ ਦੇਖੋ ਕਿੰਨਾ ਜ਼ਿਆਦਾ ਸੋਹਣਾ ਹੈ, ਬਿਲਕੁਲ ਜਿਵੇਂ ਹੁੰਦੀ ਨੇ ਸੱਤ ਰੰਗੀ ਪੀਂਘ, ਇਸ ਤਰ੍ਹਾਂ ਦਾ ਸੀਗਾ। ਮਲਟੀ ਕਲਰ ਦਾ ਦੁਪੱਟਾ ਹੈ ਜੀ। ਇਸ ਨੂੰ ਤੁਸੀਂ ਹੋਰ ਸੂਟਾਂ ਨਾਲ ਵੀ ਵੀਅਰ ਕਰ ਸਕਦੇ ਹੋ, ਜਿਵੇਂ ਮੰਨ ਲਓ ਕੋਈ ਪਲੇਨ ਸੂਟ ਲਿਆ, ਉਸ ਨਾਲ ਵੀ ਇਸ ਨੂੰ ਵੀਅਰ ਕਰ ਸਕਦੇ ਹੋ। ਤੇ ਬਹੁਤ ਹੀ ਵਧੀਆ, ਤੇ ਸਾਈਡਾਂ ਤੇ ਪੂਰਾ ਗੋਟਾ ਪੱਟੀ ਵਾਲੀ ਲੈਸ ਲੱਗੀ ਹੋਈ ਹੈ ਤੇ ਚਾਰੇ ਪਾਸੇ ਖੂੰਜਿਆਂ ਵਿੱਚ ਲਟਕਣ ਵੀ ਲੱਗੇ ਹੋਏ ਨੇ। ਤਾਂ ਇਦਾਂ ਮਤਲਬ ਸੂਟ ਵੀ ਇਹਨਾਂ ਕੋਲ ਕਾਫੀ ਵਧੀਆ ਵਧੀਆ ਸੀਗੇ। ਆਹ ਸਾਈਡ ਤੇ ਦੀ ਸਾੜੀਆਂ ਦਾ ਸੈਕਸ਼ਨ ਹੈ, ਇੱਥੇ ਸਾੜੀਆਂ ਖਰੀਦਣ ਵਾਲੇ ਬੈਠੇ ਨੇ। ਤੇ ਪੂਰਾ ਮਤਲਬ ਕਹਿਣ ਤੋਂ ਭਾਵ ਕਿ ਉਹੀ ਮੈਂ ਤੁਹਾਨੂੰ ਦੱਸਿਆ ਹੈ ਨਾ, ਇੱਕ ਛੱਤ ਦੇ ਥੱਲੇ ਤੁਹਾਨੂੰ ਸਾਰਾ ਸਮਾਨ ਮਿਲ ਜਾਵੇਗਾ, ਕਿਤੇ ਮਾਰਕੀਟ 'ਚ ਘੁੰਮਣ ਦੀ ਲੋੜ ਨਹੀਂ ਹੈ। ਬਸ ਇੱਕ ਵਾਰੀ ਤੁਸੀਂ ਲੁਧਿਆਣੇ ਦੇ ਫੈਸ਼ਨ ਕਿੰਗ ਵਿੱਚ ਆਓ। ਤਾਂ ਜੀ ਇਹ ਦੇਖੋ, ਬੜੇ ਸੋਹਣੇ ਸੋਹਣੇ ਇੱਥੇ ਕਾਟਨ ਦੇ, ਜੋਰਜੱਟ ਦੇ ਹਲਕੇ ਸੂਟ ਵੀ ਸੀਗੇ ਤੇ ਮਹਿੰਗੇ ਸੂਟ ਵੀ ਹੈ, ਉਹ ਆਪਣੇ ਬਜਟ ਦੇ ਅਕੋਰਡਿੰਗ ਲੈਣੇ ਹੁੰਦੇ ਜੀ। ਤੇ ਇੱਦਾਂ ਅੱਗੇ ਆ ਵੀ ਸੂਟਾਂ ਦਾ ਸੈਕਸ਼ਨ ਸੀਗਾ। ਆ ਸੀਗੇ ਜੀ ਇੱਥੇ ਉਹੀ ਆਪਣਾ ਸਾਢੇ ਤਿੰਨ, ਚਾਰ, ਪੰਜ ਸੌ ਦੀ ਰੇਂਜ ਵਿੱਚ, ਮਤਲਬ ਪੰਜ ਸੌ ਤੋਂ ਥੱਲੇ ਰੇਂਜ ਵਿੱਚ ਥੱਲੇ ਸੀਗੇ, ਤੇ ਜਿਹੜੇ ਪੰਜ ਸੌ ਤੋਂ ਪਲੱਸ ਵਾਲੇ ਆ ਉਹ ਇੱਦਾਂ ਸਾਹਮਣੇ ਇੱਦਾਂ ਮਤਲਬ ਟੰਗੇ ਹੋਏ ਨੇ। ਬਾਕੀ ਸਾ ਦੇਖੋ ਕਿੰਨਾ ਜ਼ਿਆਦਾ ਸਟਾਫ ਹੈ ਇਹਨਾਂ ਦਾ, ਤੇ ਇੱਥੇ ਤੁਸੀਂ ਇਹਨਾਂ ਨੂੰ ਜਿਹੜਾ ਮਰਜ਼ੀ ਦੱਸ ਸਕਦੇ ਹੋ ਜੀ ਆਪਣੀ ਰੇਂਜ ਦੇ ਅਕੋਰਡਿੰਗ, ਫਿਰ ਇਹ ਉਸੇ ਰੇਂਜ ਵਿੱਚ ਕੱਢਦੇ ਨੇ। ਕੁੜੀਆਂ ਦਾ ਵੀ ਇੱਥੇ ਬਹੁਤ ਜ਼ਿਆਦਾ ਸਟਾਫ ਹੈ। ਕਹਿਣ ਤੋਂ ਭਾਵ ਕਿ ਕਾਫੀ ਵਧੀਆ ਸ਼ਾਪ ਹੈ ਜੀ ਲੁਧਿਆਣੇ ਵਿੱਚ। ਤਾਂ ਇੱਦਾਂ ਦੇ ਜਿਹੜੇ ਸ਼ਾਪਸ ਹੁੰਦੇ ਨਾ ਵਧੀਆ ਵਧੀਆ, ਤੇ ਜਿਨ੍ਹਾਂ ਦਾ ਫਿਕਸ ਪ੍ਰਾਈਜ਼ ਹੁੰਦਾ, ਉਹਨਾਂ ਦਾ ਬਹੁਤ ਹੀ ਜ਼ਿਆਦਾ ਉਹ ਹੁੰਦਾ ਆਪਣਾ, ਕਹਿਣ ਤੋਂ ਭਾਵ ਕਿ ਕਾਫੀ ਵਧੀਆ ਸਸਤੇ ਸਟੋਰ ਹੁੰਦੇ। ਤਾਂ ਦੇਖੋ ਜੀ, ਆਹ ਇੱਕ ਇੱਥੇ ਹੁਣ ਮੈਂ ਇੱਧਰ ਦੂਸਰੇ ਸੈਕਸ਼ਨ ਵਿੱਚ ਪਹੁੰਚ ਚੁੱਕੀ ਹਾਂ। ਆ ਇੱਦਾਂ ਨਾਈਟੀਆਂ, ਮੈਕਸੀਆਂ ਸੀਗੀਆਂ, ਬਟ ਇਹਨੂੰ ਅਸੀਂ ਐਜ਼ ਏ ਗਾਊਨ we use ਕਰ ਸਕਦੇ ਹਾਂ। ਦੇਖੋ ਜੀ ਕਿੰਨਾ ਸੋਹਣਾ ਸਟੱਫ ਹੈ, ਸਾਟਨ ਦਾ ਸਟੱਫ ਸੀਗਾ, ਫੁੱਲਾਂ ਵਾਲਾ ਸਟੱਫ ਹੈ, ਮੈਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ। ਇਹ ਸੀਗਾ ਜੀ ਸਿਰਫ ਔਰ ਸਿਰਫ ਦੋ ਸੌ ਪੰਜ ਰੁਪਏ ਦਾ। ਹਾਂਜੀ, ਦੋ ਸੌ ਪੰਜ ਰੁਪਏ ਵਿੱਚ ਕੀ ਆਉਂਦਾ ਏ। ਤਾਂ ਦੋਸਤੋ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੇ please Vedio ਨੂੰ ਲਾਈਕ, ਸ਼ੇਅਰ ਤੇ ਕਮੈਂਟ ਕੀਤੇ ਬਿਨਾਂ ਨਾ ਜਾਇਓ। ਕੋਈ ਵੀ ਸਵਾਲ ਹੈ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਪੁੱਛੋ। ਤਾਂ ਚਲੋ ਜੀ, ਹੁਣ ਅਸੀਂ ਤੁਹਾਨੂੰ ਕਿਸੇ ਹੋਰ ਲੁਧਿਆਣੇ ਦੇ ਵਧੀਆ ਜਿਹੇ ਬਾਜ਼ਾਰ ਵਿੱਚ, ਵਧੀਆ ਜਿਹੇ ਸਟੋਰ ਵਿੱਚ ਮਿਲਦੇ ਆ। ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।